ਲਓ ਜੀ ਦੋਸਤੋ, ਕਾਫੀ ਜ਼ਬਰਦਸਤ ਮੁਕਾਬਲਾ ਚੱਲ ਰਿਹਾ ਸੀਗਾ। ਖੀਰੀਆਂ ਵੱਛੀਆਂ ਦਾ 80-85 ਸੀਗੀਆਂ ਤੇ ਬਾਕੀ ਸਾਰੀਆਂ ਆਹ ਬਾਹਰ ਜਾ ਰਹੀਆਂ ਗੀਆਂ, ਦੇਖ ਸਕਦੇ ਹੋ ਤੁਸੀਂ।
ਯੋਗ ਹੋਣਗੀਆਂ, ਉਹ ਰੱਖੀਆਂ ਜਾਣਗੀਆਂ। ਸੋ ਹੁਣ ਛਾਂਟਣੀ ਲੱਗੀ, ਹੁਣ ਮਾੜੀ ਪਿਕਚਰ ਦੀ ਦਰਸ਼ਕਾਂ ਨੂੰ ਦਿਖਣ ਲੱਗੀ।
ਇਹਦੇ ਸਾਹਮਣੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ 12 ਵੱਛੀਆਂ ਸਿਲੈਕਟ ਹੋਈਆਂ। 80-85 ਵੱਛੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਆਹ 12 ਵੱਛੀਆਂ ਸਿਲੈਕਟ ਹੋਈਆਂ, ਦੇਖ ਸਕਦੇ ਹੋ ਤੁਸੀਂ। ਬਹੁਤ ਚੰਗੀਆਂ ਚੰਗੀਆਂ ਟੌਪ ਬਰੀਡ ਦੀਆਂ ਵੱਛੀਆਂ ਇਹ ਸਿਲੈਕਟ ਹੋਈਆਂ। ਬਾਕੀ ਤਾਂ ਸਾਰੀਆਂ ਹੀ ਚੰਗੀਆਂ ਸੀ, ਮਾੜੀ ਤਾਂ ਕੋਈ ਵੀ ਨਹੀਂ ਸੀ ਵੇਖਣ ਨੂੰ, ਸਾਰੀਆਂ ਬਰੀਡ ਚੰਗੀਆਂ ਹੀ ਹੁੰਦੀਆਂ, ਪਰ ਕੁਛ ਕੁ ਕਮੀਆਂ ਦੇ ਕਾਰਨ ਫਰਕ ਰਹਿ ਜਾਂਦਾ ਗਾ। ਤੇ ਆਹ ਵੱਛੀਆਂ ਸਿਲੈਕਟ ਹੋਈਆਂ ਗਈਆਂ 12। ਸੈਮੀਫਾਈਨਲ ਸੀਗਾ ਇਹ, ਇਹ ਫਾਈਨਲ ਦੇ ਵਿੱਚ ਪਹੁੰਚ ਗਈਆਂ।
ਲਗਾਤਾਰ ਆ ਰਹੀ ਹੈ, ਇਹਦੇ ਹੌਸਲੇ ਨੂੰ ਸਲਾਮ ਹੈ ਕਿ ਕੰਮ ਕਰਨ ਵਾਲੇ ਬੰਦੇ ਨੂੰ ਕੋਈ ਫਰਕ ਨਹੀਂ ਹੁੰਦਾ। ਸੋ ਅੱਜ ਪਹਿਲੇ ਰਾਊਂਡ ਦੇ ਵਿੱਚ ਇਹਦੀ ਵੱਛੀ ਵੀ ਪਹਿਲੇ ਰਾਊਂਡ ਦੇ ਵਿੱਚ ਸਿਲੈਕਟ ਹੋਈ ਹੈ। ਸੋ ਮੁਬਾਰਕਾਂ ਹੌਸਲੇ ਨੂੰ। ਕੱਲਿਆਂ ਕੱਲਿਆਂ ਵੀ ਥੋੜ੍ਹੇ ਜਿਹੇ ਫਰਕ ਨਾਲ ਕਰੋ।
ਆਹ ਵੱਛੀਆਂ ਸਿਲੈਕਟ ਹੋਈਆਂ, ਦੇਖੋ ਦੋਸਤੋ।
ਤੁਹਾਡੇ ਕੱਲ੍ਹ ਦਾ ਮੈਨੂੰ ਬੜਾ ਬਹੁਤ ਵਧੀਆ ਪਰਸੋਂ ਦਾ ਵੀ ਇਹ ਉਹ ਵੀ ਨੇ ਜਿਹੜੇ ਗਏ ਨੇ, ਆਪਣੇ ਜੱਜ ਸਾਹਿਬਾਨ ਨੂੰ ਜਗ੍ਹਾ ਦੇ ਉੱਤੇ ਸਟੇਜ ਤੇ ਸਾਈਡ ਤੇ ਕੌਫੀ ਕੂਫੀ ਪਿਲਾਓ ਉਹਨਾਂ ਨੂੰ। 10-20 ਮਿੰਟ ਤੱਕ ਨਾਸ਼ਤਾ ਬਣਾਉਣ ਦੀ ਲੋੜ ਤੁਸੀਂ ਉਹ ਵੀ ਕਰਵਾ ਸਕਦੇ ਉਹਨਾਂ ਨੂੰ। ਦੂਜੇ ਜੱਜ ਸਾਹਿਬ ਆਪਣੇ ਯੂਨੀਵਰਸਿਟੀ ਸੋ
ਮੋਹਰਾਂ ਲੁੱਟੀਆਂ ਦੋ ਦੰਦ ਤੱਕ, ਤੀਸਰੀ ਤੇ ਆਖਰੀ ਵਾਰ।
ਮੇਲੇ ਦਾ ਮਤਲਬ ਲੜਨਾ ਨਹੀਂ ਹੁੰਦਾ, ਸਿੱਖਣਾ ਨਹੀਂ ਜਿਹੜੇ ਬਾਹਰ ਬੈਠੇ ਆ। ਦੇਖੋ ਕਿਵੇਂ ਤੁਰਦੀ ਹੈ। ਇਹ ਇੱਕ ਸਹੀ ਐਂਗਲ ਹੈ ਤੁਰਨ ਦਾ। ਹੁਣ ਤੱਕ ਵੀ ਨਹੀਂ, ਛੋਟੇ ਬੱਚੇ ਵੱਧ ਹਰਕਤ ਕਰਦੇ ਨੇ। ਇਸ ਬੰਦੇ ਦੀ ਟ੍ਰੇਨਿੰਗ ਦੱਸਦੀ ਹੈ ਕਿ ਇਹਨੇ ਫੁੱਲ ਟ੍ਰੇਨਿੰਗ ਦਿੱਤੀ ਹੈ ਇਹਨੂੰ।
ਆਹ ਸਿਲੈਕਟ ਹੋਈਆਂ ਵੱਛੀਆਂ ਮਿੱਤਰੋ, ਦੇਖੋ ਦੁਬਾਰੇ 12 ਵੱਛੀਆਂ, ਇਹਨਾਂ ਨੇ ਫਾਈਨਲ 'ਚ ਕੰਪੀਟੀਸ਼ਨ ਲੜਨਾ।
ਓ ਬਾਈ ਜੀ।